ਆ ਦੇਖੋ। ਕੀ ਲੱਗਦੀ ਮਾਤਾ ਜੀ, ਕੀ ਲੱਗਦੇ ਤੁਹਾਡੇ?
ਮੇਰੀ ਨਨਾਣ ਸਾਡੀ।
ਤੁਹਾਡੀ ਨਨਾਣ ਵਾ।
ਸਾਡੇ ਵੱਡੇ, ਸਾਡੇ ਪਰਿਵਾਰ
ਉਹ ਭਤੀਜਾ ਵਾ, ਤਿੰਨੇ ਭਰਾ ਵਾ ਉਹ।
ਅੱਛਾ, ਤਿੰਨੇ ਭਰਾ ਵਾ। ਇਹ ਗਾਇਬ ਕਦੋਂ ਦੀ ਹੋਈ ਮਾਤਾ ਜੀ?
ਕਹਿੰਦੇ ਵੀ ਲੱਭ ਜਾਊਗੀ, ਇੱਥੇ ਕਿਤੇ ਹੋਈ ਤੇ ਤੁਹਾਨੂੰ ਗਵਾਚੀ ਨਹੀਂ।
ਗਵਾਚੀ ਨਹੀਂ ਆ। ਗਵਾਚੀ ਨਹੀਂ, ਕਿਸੇ ਕੋਈ ਲੈ ਗਿਆ। ਇਹਨਾਂ ਨੇ ਇੰਨੀ ਗੱਲ ਕਹੀ, ਗਵਾਚੀ ਨਹੀਂ, ਲੈ ਗਿਆ।
ਫਿਰ ਹੈਗੇ ਨਾ ਸਾਧੂ।
ਹੋਰ ਕੋਈ।
ਹਾਂਜੀ ਸੰਗਤ ਜੀ, ਆਪਾਂ 2 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਨੂੰ ਪੱਟੀ ਮੋੜ ਤੋਂ ਇੱਕ ਲਵਾਰਸ ਮਾਤਾ ਮਿਲੀ ਆ ਤੇ ਆਪਾਂ ਉਸ ਮਾਤਾ ਦੀ ਵੀਡੀਓ ਪਾਈ ਸੀ ਤੇ ਉਸ ਮਾਤਾ ਦੀ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਇੱਕ ਪਰਿਵਾਰ ਮਿਲਣ ਆਇਆ ਵਾ ਤੇ ਉਹ ਦੱਸਦੇ ਆ, ਦਿਖਾਉਂਦੇ ਆ ਤੁਹਾਨੂੰ ਕਿ ਉਹ ਇਸ ਭੈਣ ਦਾ ਕੀ ਲੱਗਦੇ ਨੇ ਤੇ ਭੈਣ ਕਦੋਂ ਦੀ ਗਵਾਚੀ ਆ। ਆਓ ਤੁਹਾਨੂੰ ਸਾਰੀ ਵੀਡੀਓ ਆ ਦੇਖੋ।
ਕੋਈ ਨਹੀਂ, ਚੁੱਪ ਚੁੱਪ ਚੁੱਪ। ਅਸੀਂ ਲੈਣ ਆਏ, ਲੈਣ ਆਏ ਅਸੀਂ, ਲੈਣ ਆਏ ਪੁੱਤ, ਅਸੀਂ ਲੈਣ ਆਏ। ਚੁੱਪ ਚੁੱਪ।
ਰੋਣਾ ਨਹੀਂ, ਰੋਣਾ ਨਹੀਂ ਮੰਮੀ, ਰੋਣਾ।
ਬਸ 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 ਬਸ।
ਕੀ ਲੱਗਦੇ, ਇਹ ਕੀ ਲੱਗਦੇ ਆ? ਅੱਛਾ।
ਆ ਗਏ, ਬਸ ਬਸ ਬਸ। ਨਹੀਂ ਰੋਣਾ, ਅਸੀਂ ਰਾਤ
ਸਵੇਰ ਦੀ ਯਾਦ ਕਰਦੇ, ਮੈਨੂੰ ਪੁੱਛਦੀ ਆਏ ਨਹੀਂ ਗੇ। ਉਹ ਜਿੰਦਰ ਨਹੀਂ ਆਇਆ, ਜਿੰਦਰ ਨਹੀਂ ਆਈ।
ਜਿੰਦਰ ਕਿਹਨਾਂ ਦਾ ਨਾਮ ਆ? ਅੱਛਾ, ਤੁਹਾਡਾ ਨਾਮ ਆ। ਇਹ ਕੌਣ ਆਇਆ ਵਾ ਮਾਤਾ, ਕੌਣ ਆਇਆ ਵਾ?
ਚੁੱਪ, ਕਿਸੇ ਨੇ ਨਹੀਂ ਕੱਢਿਆ, ਕਿਸੇ ਨੇ ਨਹੀਂ ਕੱਢਿਆ। ਚੁੱਪ, ਆਵੇ ਆਵੇ।
ਡੈਡ ਹੋ ਗਈ। ਹਾਂ। ਫੇਰ ਰੋਣ ਲੱਗ ਪਈ। ਕੀ ਲੱਗਦੀ ਮਾਤਾ ਜੀ, ਕੀ ਲੱਗਦੇ ਤੁਹਾਡੇ?
ਮੇਰੀ ਨਨਾਣ ਸਾਡੀ।
ਤੁਹਾਡੀ ਨਨਾਣ ਵਾ।
ਸਾਡੇ ਵੱਡੇ, ਸਾਡੇ ਪਰਿਵਾਰ
ਉਹ ਭਤੀਜਾ ਵਾ, ਤਿੰਨੇ ਭਰਾ ਵਾ ਉਹ।
ਅੱਛਾ, ਤਿੰਨੇ ਭਰਾ ਵਾ।
ਭਰਾ
ਅੱਛਾ।
ਇਹ ਸਾਰਿਆਂ ਨੂੰ ਵੱਡੀ ਸਾਡੇ ਪਰਿਵਾਰ ਚ ਸਾਰੇ ਨਹੀਂ।
ਤੇ ਗਾਇਬ ਕਦੋਂ ਦੀ ਹੋਈ ਮਾਤਾ ਜੀ? ਹਾਂਜੀ। ਅੱਛਾ।
ਅਸੀਂ ਆ ਗਏ ਨਾ ਲੈਣ।
ਚਲੋ, ਕਿੰਨੀ ਉਧਰੀ ਪਈ।
ਤੈਨੂੰ ਲੱਭ
ਕਿਤੇ ਜੇਕਰ ਤੁਸੀਂ ਇਹਨਾਂ ਦੀ ਬਾਂਹ ਤੇ ਆਪਣਾ ਮੋਬਾਈਲ ਨੰਬਰ ਜਾਂ ਐਡਰੈਸ ਲਿਖਿਆ ਹੁੰਦਾ ਨਾ, ਤੇ ਸਿਰਫ 5 ਮਿੰਟ ਲੱਗਣੇ ਸੀ ਮੈਨੂੰ ਤੁਹਾਡਾ ਘਰ ਲੱਭਣ ਤੇ।
ਪਤਾ ਕੀ ਹੈ?
ਮੈਂ ਕਿਹਾ ਵੀ ਇਹਨਾਂ ਦੇ ਬਾਂਹ ਤੇ ਲਿਖਾਓ।
ਕਦੀ ਨਹੀਂ ਇਹ ਕਿਤੇ ਗਈ।
ਹਾਂਜੀ।
ਗੱਲ ਮੈਂ ਤੁਹਾਨੂੰ ਦੱਸਾਂ, ਕਦੀ ਨਹੀਂ।
ਹਾਂਜੀ।
ਐਤਕੀ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਸਾਡੇ ਨਾਲ ਚਾਂਸ।
ਉਹ ਵੀ ਧੰਨਵਾਦ ਉਹਨਾਂ ਵੀਰਾਂ ਦਾ ਮੈਂ ਕਰਦਾ ਵਾਂ। ਉਹ ਉੱਥੇ ਨਾ ਕਵੀਸ਼ਰ ਸਿੰਘ ਵਾ ਵੀਰ, ਉਹ ਸ਼ਾਇਦ ਵੀਡੀਓ ਤੁਸੀਂ ਵੇਖ ਹੀ ਲਈ ਹੋਣੀ ਹੈ ਨਾ, ਤੇ ਉਹਨਾਂ ਵੀਰਾਂ ਦਾ ਧਿਆਨ ਚਲੇ ਗਿਆ। ਜੇ ਉਹਨਾਂ ਦੇ ਵੀਰਾਂ ਦਾ ਧਿਆਨ ਨਾ ਜਾਂਦਾ ਤੇ ਪਤਾ ਨਹੀਂ ਵਿਚਾਰੀ ਨੇ ਰਾਤ ਕਿੱਥੇ ਰਹਿਣਾ ਸੀ ਵਿਚਾਰੀ ਨੇ।
ਅਸੀਂ ਵੀਰ ਇਹ ਨਹੀਂ, ਅਸੀਂ ਰਾਤ ਸਾਰੀ ਰਾਤ ਫਿਰਦੇ ਰਹੇ।
ਸਾਰੀ ਰਾਤ ਹੀ ਲੱਭਦੇ ਰਹੇ, ਖੂਹ ਤੇ ਵੀ ਗਏ, ਭੱਟ ਸਾਹਿਬ ਵੀ, ਤੇ ਅਸੀਂ ਸੁੱਤੇ ਹੀ ਨਹੀਂ ਹੈਗੇ, ਰਿਪੋਰਟ ਵੀ ਕਰਾਈ ਉੱਥੇ।
ਇਸ ਤਰ੍ਹਾਂ ਹੀ ਕਰਦੀ, ਘਰ ਵੀ ਇਸ ਤਰ੍ਹਾਂ ਹੀ ਕਰਦੀ।
ਰੋਣਾ ਨਹੀਂ, ਰੋਣਾ ਨਹੀਂ, ਰੋਣਾ।
ਜੀ ਕਾਹਤੋਂ ਡਿਸਟਰਬ ਕਾਹਤੋਂ ਆਏ? ਮਤਲਬ ਕਿ ਜਮਾਂਦਰੂ ਆ ਕਿ ਜਾਂ ਬਾਅਦ ਚ ਹੋਈ ਸੀ? ਜਮਾਂਦਰੂ ਹੀ ਆ।
ਜਮਾਂਦਰੂ ਸ਼ੁਰੂ ਤੋਂ ਹੀ।
ਅੱਛਾ।
ਹਾਂਜੀ।
ਚਲੋ।
ਇਹਦੇ ਨਾਲ ਥੋੜੀ ਮੈਂਟਲੀ ਮੱਕੀ ਦਾ ਸੱਟ ਲੱਗੀ ਸੀ ਇਹਨੂੰ ਬਚਪਨ 'ਚ।
ਇਹ ਜੀਰੇ ਬਾਰੇ ਦੱਸ ਰਹੀ, ਇਹਨੇ ਪੱਟੀ ਨਹੀਂ ਬੋਲਿਆ, ਇਹਨੇ ਜੀਰਾ ਬੋਲਿਆ। ਉਹਦਾ ਕੋਈ ਨਾਂ ਦੱਸਦੀ ਆਪਣਾ ਨਾਂ?
ਮਾਤਾ ਜੀ ਕਹਿੰਦੇ ਵੀ ਜੀਰੇ ਲਾਗੋਂ।
ਜੀਰੇ ਲਾਗੋਂ।
ਇੰਨਾ ਵਜਨ ਬਸ ਮਾਤਾ ਜੀ ਨੇ ਆਖਿਆ ਵਾ।
13 ਕੁ ਸਾਲਾਂ ਦੀ ਸੀ ਨਾ।
ਅੱਛਾ, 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 ਅੱਛਾ। ਜੀਰੇ ਉਧਰ ਮਤਲਬ ਸਹੁਰਾ ਪਰਿਵਾਰ ਉਧਰ। ਅੱਛਾ।
ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਸਾਨੂੰ ਇਸ ਚੀਜ਼ ਦਾ ਨਹੀਂ।
ਓਕੇ।
ਸਾਡੇ 26 ਸਾਲ ਸਾਡੇ ਵਿਆਹ ਨੂੰ ਹੋ ਗਏ, 26 ਸਾਲ। ਸਤਿ ਸ੍ਰੀ ਅਕਾਲ।
ਹੁਣ ਇਹ ਬੇਨਤੀ ਹੈ ਕਿ ਸਵੇਰੇ ਇੱਦਾਂ ਮਤਲਬ ਕਿ ਮੈਂ 500 ਰੁਪਈਆ ਉਹਨੇ ਲੈਣਾ ਵਾ। ਆਪਣਾ ਮੋਬਾਈਲ ਨੰਬਰ ਇੱਥੇ ਲਿਖਾਇਓ, ਜ਼ਿਆਦਾ ਨਹੀਂ, ਇੱਥੇ ਕੁ। ਆਪਣਾ ਮੋਬਾਈਲ ਨੰਬਰ, ਆਪਣਾ ਐਡਰੈਸ ਇਹ ਜ਼ਰੂਰ ਲਿਖਵਾਇਓ, ਕਿਉਂਕਿ ਰੱਬ ਨਾ ਕਰੇ ਅੱਜ ਤੇ ਆ ਗਈ ਹੈ ਸਾਡੇ ਕੋਲ। ਮੈਂ ਅੱਜ ਨਾ ਗੁੱਜਰਾਂ ਤੋਂ ਕੋਈ ਬੰਦਾ ਛੁਡਾਉਣ ਜਾਣੇ ਸੀਗੇ, ਇਹੋ ਜਿਹਿਆਂ ਨੂੰ ਗੁੱਜਰ ਬਹੁਤ ਲੈ ਲੈਂਦੇ ਆ। ਆਹ ਵੇਖੋ ਬੰਦੇ ਦਾ ਪੈਣ ਦਾ ਵੇਖੋ ਜੁਗਾੜ ਵੇਖ ਲਓ, ਥੱਲੇ ਪਰਾਲੀ ਵਿਛਾਈ ਤੇ ਡੰਗਰਾਂ ਦੇ ਵਿੱਚ ਹੀ ਪੈਂਦਾ। ਵੀਰੇ ਆਹ ਵੇਖ ਲੈ ਹਾਲਾਤ ਵੇਖ ਲੈ ਇਹਦੇ। ਉਹਨਾਂ ਕੰਮ ਕਰਵਾਉਣਾ। ਕੱਲ ਜਿਹੜਾ ਅਸੀਂ ਇੱਕ ਭਗਤ ਲੈ ਕੇ ਆਂਦਾ, ਕੱਲ ਇੱਕ ਦੁਪਹਿਰੇ ਲੈ ਕੇ ਆਂਦਾ, ਉਹ ਤੁਹਾਡੇ ਵਰਗੇ ਕਿਸੇ ਵੀਰ ਨੇ ਆਪਣੇ ਮਤਲਬ ਕਿ ਧਿਆਨ 'ਚ ਲੈ ਕੇ ਤੇ ਉਹਨੂੰ ਫੜ ਲਿਆ ਤੇ ਉਹਨੂੰ ਗੁੱਜਰ ਉਹਦੇ ਤੋਂ ਖੋਹਣ ਡਏ ਸੀਗੇ ਵੀ ਸਾਨੂੰ ਦੇ ਦੇ।
ਚੜਾ ਲੈਂਦੇ ਤੇ ਉੱਤਰ ਕੇ, ਮੈਨੂੰ ਨਹੀਂ ਪਤਾ, ਮੈਂ ਕਿਹਾ
ਲੈਂਦਾ ਉਹ ਆ ਵੀਰ, ਆ ਵੀਰ ਆ ਜਾ।
ਉੱਤਰ ਕੇ ਨਾ ਫੇਰ ਉੱਤਰ ਕੇ ਨਾ।
ਦੇ ਦੇ ਵੀਰ ਜੀ ਨੂੰ। ਇਹਨੂੰ ਲੈ ਆਓ, ਇੱਥੇ ਲੈ ਆਓ। ਹਾਂਜੀ ਬਾਬੇ, ਬਹੁਤ ਕੰਮ ਕਰਾਉਂਦੇ ਆ। ਹਾਂ, ਬਹੁਤ ਕਰਾਉਂਦੇ ਕੰਮ। ਚਲ ਧੰਨਵਾਦ। ਪੱਟੀ ਕਿੱਥੇ ਰਹਿੰਦੇ ਆਪਾਂ?
ਮੈਂ ਰਹਿੰਦਾ ਚੌਂਕ 'ਚ, ਆਪਣੇ ਗੁਰੂ ਰਾਮਦਾਸ ਕਲੋਨੀ ਹੈ ਨਾ।
ਹਾਂਜੀ।
ਉਹ ਗਲੀ ਦੇ ਵਿੱਚ ਰਹਿੰਦਾ। ਇਹ ਚੁਬਾਰਾ ਸਾਹਿਬ ਗੁਰਦੁਆਰਾ ਸੁਣਿਆ ਤੁਸੀਂ?
ਹਾਂਜੀ।
ਉਹਨਾਂ ਦੇ ਬਿਲਕੁਲ ਸਾਹਮਣੇ ਘਰ ਇਹਨਾਂ ਦੇ ਤਿੰਨੇ।
ਹਾਂਜੀ, ਮੈਂ ਵੀਡੀਓ ਪਾਈ ਆ ਲਗਭਗ ਕੋਈ 2 ਕੁ ਵਜੇ ਪਾਈ ਹੋਣੀ ਅੱਜ, 2-2:30 ਵਜੇ। ਤੇ 2-2:30 ਵਜੇ ਵੀਡੀਓ ਪਾਈ ਤੇ 5 ਮਿੰਟਾਂ ਬਾਅਦ ਮੈਨੂੰ ਮਤਲਬ ਕਿ ਫੋਨ ਆ ਗਿਆ ਸੀ ਵੀਰ ਦਾ ਕਿ ਵੀਰ ਜੀ, ਜਿਹੜੀ ਤੁਸੀਂ ਵੀਡੀਓ ਪਾਈ ਜੇ ਨਾ, ਉਹ ਭੈਣ ਪੱਟੀ ਤੋਂ ਆ।
ਹੈਲੋ, ਹੈਲੋ, ਹਾਂਜੀ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਾਤਸ਼ਾਹ, ਮੈਂ ਵੀਡੀਓ ਵੇਖੀ ਸੀ ਜਿਹੜੀ ਤੁਸੀਂ ਪਾਈ ਸੀ ਆਪਣੀ ਕੱਲ੍ਹ ਦੀ।
ਹਾਂ, ਕਿਹੜੀ ਵੇਖੀ?
ਇਹ ਬੀਬੀ ਹੈਗੀ ਆ ਪੱਟੀ ਸ਼ਹਿਰ ਦੀ।
ਓਕੇ, ਓਕੇ, ਓਕੇ ਜੀ।
ਨਾ ਘਰ ਇਹਦਾ ਚੱਲਦਾ ਹੀ ਨਹੀਂ।
ਜੀ, ਅਜੇ ਮੈਂ ਪਾਈ, ਵੀਡੀਓ ਪਾਈ ਨੂੰ ਅਜੇ 5 ਕੁ ਮਿੰਟ ਹੀ ਹੋਏ, 5-10 ਮਿੰਟ।
ਇਹ ਨਾ ਪੱਟੀ ਚੁਬਾਰਾ ਸਾਹਿਬ ਗੁਰਦੁਆਰੇ ਦੇ ਨਾਲ ਇਹਨਾਂ ਦਾ ਘਰ ਆ, ਦੋ ਭਰਾ ਇਹਦੇ ਮਿਸਤਰੀ ਦਾ ਕੰਮ ਕਰਦੇ ਆ।
ਓਕੇ, ਆਪਦੀ ਬੇਨਤੀ ਹੈ ਕਿ ਮੈਨੂੰ ਕਿਸੇ ਦਾ ਵੀ ਨੰਬਰ ਲੈ ਦਿਓ, ਕਿਸੇ ਦਾ ਵੀ ਲੈ ਦਿਓ, ਜਿਹੜਾ ਆਪਾਂ ਉਹਨਾਂ ਦੇ ਘਰ ਪਹੁੰਚ ਸਕੀਏ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਕੋਈ ਉਹਨਾਂ ਦਾ ਮੋਬਾਈਲ ਨੰਬਰ, ਕੋਈ ਐਡਰੈਸ ਦਿਓ। ਤੇ ਉਹ ਮੈਨੂੰ ਕਹਿੰਦੇ ਵੀ ਤੁਹਾਨੂੰ ਆਪ ਫੋਨ ਆਊਗਾ। ਮੇਰੇ ਹਿਸਾਬ ਨਾਲ ਅੱਧੇ ਘੰਟੇ ਕੇ ਵਿੱਚ ਵਿੱਚ ਤੁਹਾਡਾ ਫੋਨ ਆ ਗਿਆ ਮੈਨੂੰ।
ਇਹ ਨਾ ਉਹ ਕਾਕਾ
ਬਾਬੇ ਵੀ ਅਨਾਉਂਸਮੈਂਟ ਕਰਾਈ ਜ਼ੋਰ ਦੇ ਕੇ ਸਤਨਾਮੀ ਸਾਰੇ ਕਿਤੇ।
ਅੱਛਾ।
ਬਾਬੇ ਨੇ ਜੇ ਤੇ ਸੇਵਾ ਨਾਲ ਟਰਾਲੀ ਤੇ ਚੜ੍ਹ ਗਈ, ਫਿਰ ਤੇ ਆ ਜਾਊਗੀ, ਚੱਕਰ ਨਹੀਂ।
ਅੱਛਾ।
ਅੱਗੇ ਕੋਈ ਲੈ ਨਾ ਗਿਆ ਹੋਵੇ।
ਸਾਡੇ ਦਿਮਾਗ 'ਚ ਇਹ ਟੈਨਸ਼ਨ ਬੈਠੀ ਰਹੀ ਨਾ ਸਾਰੀ ਰਾਤ।
ਬਾਬਾ ਹੋਣਾਂ ਨੇ ਫਿਰ ਇਹ ਕਿਹਾ।
ਅਸੀਂ ਬਾਬਾ ਜੀ ਅਵਤਾਰ ਸਿੰਘ।
ਬਾਬਾ ਜੀ ਕਹਿੰਦੇ?
ਬਾਬਾ ਜੀ ਕਹਿੰਦੇ ਵੀ ਮਿਲ ਤੇ ਜਾਊਗੀ।
ਬਾਬਾ ਜੀ ਕਹਿੰਦੇ ਵੀ ਕਿਤੇ ਜਾਣ ਵਾਲੀ ਨਹੀਂ ਉਸ ਤਰ੍ਹਾਂ, ਇਹ ਛੋਟੀ ਹੁੰਦੀ ਭੱਟ ਸਾਹਿਬ ਜਾਂਦੀ ਰਹੀ।
ਅੱਛਾ।
ਕੁਛ ਕਹਿ ਨਹੀਂ ਸਕਦੇ। ਉਹਨਾਂ ਦੇ ਦੋ ਬਚਨ ਉਹਨਾਂ ਦੇ ਸੀ।
ਅੱਛਾ।
ਆਂਦੇ ਵੀ ਲੱਭ ਜਾਊਗੀ, ਇੱਥੇ ਕਿਤੇ ਹੋਈ ਤੇ ਤੁਹਾਨੂੰ ਗਵਾਚੀ ਨਹੀਂ।
ਗਵਾਚੀ ਨਹੀਂ ਆ। ਗਵਾਚੀ ਨਹੀਂ, ਕਿਸੇ ਕੋਈ ਲੈ ਗਿਆ। ਇਹਨਾਂ ਨੇ ਇੰਨੀ ਗੱਲ ਕਹੀ, ਗਵਾਚੀ ਨਹੀਂ, ਲੈ ਗਿਆ।
ਫਿਰ ਹੈਗੇ ਨਾ ਸਾਧੂ।
ਹੋਰ ਕੋਈ ਗੱਲ
ਬਸ ਮਹਾਰਾਜ ਦੀ ਕਿਰਪਾ ਨਾਲ ਅਸੀਂ ਨਾ ਸਵੇਰ ਦੇ, ਅਸੀਂ ਵੀਰ ਜੀ, ਸਵੇਰ ਦੇ ਬਾਬਾ ਜੀ ਦੇ ਭੱਟ ਸਾਹਿਬ ਪਤਾ ਨਹੀਂ ਕਿੰਨੇ ਚੱਕਰ ਮਾਰੇ।
ਉਹ ਕਹਿੰਦੇ ਵੀ ਅਸੀਂ ਜਦੋਂ ਉੱਥੇ ਬੈਠੇ ਹਾਂ ਨਾ, ਹਾਂਜੀ, ਸਾਡੇ ਉਹਨੇ ਮੈਂ ਵੇਖਿਆ ਖੂਹ ਤੇ ਆਪ ਬੈਠੇ।
ਉੱਥੇ ਸਾਹਮਣੇ ਸੀ ਉਹਨਾਂ ਦੇ। ਬਾਬਾ ਜੀ ਉੱਥੇ ਸੇਵਾ ਬਹੁਤ ਕਰਦੀ, ਭੱਟ ਸਾਹਿਬ ਬਹੁਤ ਸੇਵਾ ਕਰਦੀ, ਬੈਠੀ ਰਹਿੰਦੀ।
ਤੇ ਕਹਿੰਦੇ ਉਹ ਭਗਤਣੀ ਆ, ਉਹਦੀ ਭਗਤਣੀ ਆ, ਕੋਈ ਨਹੀਂ, ਆਪਾਂ ਰਲ ਮਿਲ ਕੇ ਲੱਭਦੇ ਆ। ਉਹਨਾਂ ਨੇ ਇਹ ਜਿਹੜੀ ਗੱਲ ਕਹੀ, ਉਹਨਾਂ ਨੇ ਲੱਭਦੇ ਆ।
ਉਹਨਾਂ ਸਾਰੇ ਫੋਨ ਆਪਣੇ ਸੁਰ ਸਿੰਘ ਨੂੰ ਫੋਨ ਕਰ ਦਿੱਤੇ ਵੀ ਤੁਹਾਡੇ ਦੇ ਬੀਬੀਆਂ
ਸੁਰ ਸਿੰਘ ਮਿੰਟੋ ਮਿੰਟੀ ਫੋਨ ਕੀਤਾ।
ਸੁਰ ਸਿੰਘ ਸਾਡੇ ਜਾਣਦੇ, ਬਾਬੇ ਵਾਧੂ ਜਾਣਦੇ, ਉਹਨਾਂ ਨੇ ਫੋਨ
ਸਾਰੇ ਸੁਰ ਸਿੰਘ ਵਾਲੇ ਵੀ ਇਹਨੂੰ ਜਾਣਦੇ ਆ, ਕਿ ਜਿਹੜੀ ਸੰਗਤ ਪਿੰਡਾਂ ਤੋਂ ਜਾਂਦੀ ਨਾ, ਸਾਰੀ ਇਹਨੂੰ ਜਾਣਦੀ।
ਸੁਰ ਸਿੰਘ, ਉਹਨਾਂ ਨੇ ਕਿਹਾ ਵੀ ਸੁਰ ਸਿੰਘ ਹੋਈ ਫੇਰ ਆ ਗਈ।
ਇਹ ਤਾਂ ਨਿੱਕੀ ਜਿਹੀ ਹੁੰਦੀ ਬਾਬਾ ਜੀ।
ਬੜੇ ਫੋਨ ਆਏ ਮੈਨੂੰ। ਹੁਣ ਮੈਂ ਜਿੰਨਾ ਚਿਰ ਆ ਵੀਡੀਓ ਨਾ ਨਾ ਪਾਈ, ਓਨਾ ਚਿਰ ਫੋਨ ਆਉਣੋਂ ਨਹੀਂ ਹਟਣੇ ਮੈਨੂੰ।
ਜੀ।
ਬਾਬਾ ਜੀ, ਮੈਂ ਵੀਡੀਓ ਦੇਖ ਰਹੀ ਸੀ ਇੰਸਟਾਗ੍ਰਾਮ ਤੇ ਤੁਹਾਡੀ।
ਹਾਂਜੀ।
ਉਹ ਬੀਬੀ ਜਿਹੜੇ ਤੁਸੀਂ ਮੋੜ ਤੋਂ, ਪੱਟੀ ਮੋੜ ਤੋਂ ਲਏ ਨਾ।
ਹਾਂਜੀ ਭੈਣੇ, ਲੱਭ ਗਿਆ ਪਰਿਵਾਰ ਉਹਨਾਂ ਦਾ, ਲੈ ਗਏ ਆ।
ਹਾਂ, ਓਕੇ ਓਕੇ, ਮੈਂ ਉਹ ਵੀ ਤੁਹਾਡੇ ਨਾਲ ਗੱਲ ਕਰਨੀ ਸੀਗੀ। ਉਹ ਪੱਟੀ ਦੇ ਹੀ ਨੇ, ਕਾਜ਼ੀਆਂ ਵਾਲੇ ਚੌਂਕ ਦੇ ਵਿੱਚ।
Thank you ਤੁਹਾਡਾ।
ਹਾਂਜੀ। ਕੀ ਲੱਗਦੀ ਭੈਣ, ਤੁਹਾਡੇ ਕੀ ਲੱਗਦੇ?
ਸਾਡੀ ਨਨਾਣ ਹੀ।
ਅੱਛਾ, ਭਰਜਾਈਆਂ ਤੇ ਨੇ। ਵੇਖ ਲਓ ਸੰਗਤ ਜੀ, ਵੇਖ ਲਓ, ਬਹੁਤ ਬਹੁਤ ਧੰਨਵਾਦ ਮੈਂ ਕਰਦਾ ਇਹਨਾਂ ਵੀਰਾਂ ਦਾ ਵੀ ਅੱਜ ਕੱਲ੍ਹ ਜਿੱਥੇ ਲੋਕ ਮਾੜੇ ਆ, ਉੱਥੇ ਚੰਗੇ ਵੀ ਹੈਗੇ ਆ ਵੀਰ ਜੀ। ਹੁਣ ਮੇਰੇ ਕੋਲ ਮਾਵਾਂ ਵਾ, ਇੱਥੇ ਬੈਠੀ ਹੋਣੀ ਮਾਂ, ਮੈਂ ਅੰਮ੍ਰਿਤਸਰੋਂ ਲੈ ਕੇ ਆਂਦਾ ਸੀ ਉਹਨੂੰ ਇੰਡੀਆ ਗੇਟ ਤੋਂ ਮਾਂ। ਕੀ ਨਾਂ ਕੀ ਮਾਤਾ? ਰਜਿੰਦਰ ਕੌਰ।
ਹਾਂ।
ਕਿਹੜਾ ਪਿੰਡ ਦੱਸਿਆ ਸੀ? ਤੇ ਇੱਥੇ ਕਿੱਦਾਂ ਆ ਗਏ ਜੀ?
ਤੇ ਜਦੋਂ ਉਹਨਾਂ ਘਰੋਂ ਕੱਢਤਾ, ਉਹ ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ, ਧੱਕੇ ਖਾਓ।
ਸਾਨੂੰ ਐਸ ਵੇਲੇ ਦਾ ਟਾਈਮ ਹੋਣਾ ਵਾ, ਮੈਂ ਐਸ ਵੇਲੇ ਲੈ ਕੇ ਆਇਆ ਉਹਨੂੰ। ਮੈਂ ਮਾਤਾ ਨੂੰ ਪੁੱਛਿਆ ਤੇਰਾ ਐਡਰੈਸ ਕੀ ਆ, ਤੇ ਉਹਨੇ ਦੱਸ ਦਿੱਤਾ ਕਿ ਮੇਰਾ ਫੇਲੋਕੇ ਪਿੰਡ ਆ, ਫੇਲੋਕੇ ਆਪਣੇ ਨਾਲ ਹੀ ਆ। ਅੱਛਾ, ਤੇ ਵਿਆਹੇ ਕਿੱਥੇ ਜੇ?
ਫੈਲੋਕੀ।
ਹੈਂ?
ਫੈਲੋਕੀ।
ਫੇਲੋਕੇ ਕਿੱਥੇ?
ਉਹ ਗੁਰੂ ਕੇ ਬਾਗ, ਖਡੂਰ ਸਾਹਿਬ।
ਫੇਰ ਲੋਕੀ ਇੱਕ ਦਿਨ ਨੌਸ਼ਹਿਰੇ ਦੇ ਕੋਲ ਆ।
ਹਾਂ, ਉਹੀ ਆ।
ਮਾਂ ਹਜੇ ਤੱਕ ਮੇਰੇ ਕੋਲ ਆ। ਉਹਦੇ ਤਿੰਨ ਮੁੰਡੇ, ਤਿੰਨੇ ਵਿਆਹੁਣ ਵਾਲੇ ਜਵਾਨ ਆ, ਵੀਰ ਵਾਂਗੂ ਹੋਣੇ, ਇਹਨਾਂ ਵਾਂਗੂ ਵਿਆਹੁਣ ਵਾਲੇ ਤਿੰਨੇ ਜਵਾਨ। ਫੇਰ ਲੋਕੀ ਮੇਰੀ ਮਾਸੀ ਆ, ਮੈਂ ਮਾਸੀ ਦੇ ਮੁੰਡੇ ਨੂੰ ਫੋਨ ਲਾਇਆ ਕਿ ਆਹ ਮਾਂ ਵੇਖੋ, ਤੁਹਾਡੇ ਪਿੰਡ ਦੀ ਆ। ਮੈਂ ਫੋਟੋ ਭੇਜੀ, ਫੋਟੋ ਵੇਖਿਓ, ਫੋਟੋ ਤੋਂ ਪਛਾਣਿਓ ਭਲਾ।
ਆ ਏਦਾਂ ਪਤਾ ਨਹੀਂ ਲੱਗਦਾ, ਮੈਂ ਫੋਟੋ ਬਿਨਾਂ ਭਲਾ ਮੈਂ ਪਾਉਣਾ ਪਿੰਡ ਭਲਾ ਕੇ ਨੂੰ ਪੁੱਛਣਾ
ਆ ਫੋਟੋ ਵੇਖੋ, ਪਿੰਡ ਦਾ ਬੰਦਾ ਤੁਹਾਨੂੰ ਪਤਾ ਫੋਟੋ ਵੇਖ ਕੇ ਪਛਾਣ ਹੀ ਜਾਂਦਾ।
ਆ ਠੀਕ, ਮੈਂ ਵੀ ਨਾ ਭਲਾ।
ਕਹਿੰਦਾ ਹਾਂ ਮੇਰੇ ਪਿੰਡ ਦੀ ਹੈ। ਤੇ ਮੈਂ ਕਿਹਾ ਜਾ ਕੇ ਤੇ ਪਰਿਵਾਰ ਨਾਲ ਗੱਲ ਕਰਾ। ਮੁੰਡਿਆਂ ਨਾਲ ਗੱਲ ਕਰਾਈ। ਮੈਂ ਕਿਹਾ ਤੁਹਾਡੀ ਮਾਂ ਮੈਂ ਆਪਣੇ ਕੋਲ ਲੈ ਆਵਾਂ, ਇਸ ਆਸ਼ਰਮ ਦੇ ਵਿੱਚ ਆ ਲੈਂਦੀ ਆ ਤੇ ਸਵੇਰੇ ਆਣ ਕੇ ਆਪਣੀ ਮਾਂ ਨੂੰ ਲੈ ਜਿਓ। ਭਾਜੀ 2 ਮਹੀਨੇ ਵੇਟ ਕੀਤੀ, ਲੈਣ ਨਹੀਂ ਆਏ। ਲੈਣ ਗਿਆ ਨਾ, ਫੋਨ ਤੱਕ ਨਹੀਂ ਲਾਇਆ। 2 ਮਹੀਨਿਆਂ ਬਾਅਦ ਮਾਤਾ ਜੀ ਮੈਂ ਉੱਥੇ ਛੱਡਣ ਗਿਆ, ਘਰੇ ਛੱਡਣ ਗਿਆ, ਘਰੇ ਗਈ ਨੂੰ ਨਹੀਂ ਰੱਖਿਆ।
ਅਸੀਂ ਤੇ ਲਿਆਉਂਦੇ ਆ, ਅਸੀਂ ਤੇ ਲੱਭ ਕੇ ਲਿਆਉਂਦੇ ਆ। ਆਹ ਸਾਡੇ ਗਵਾਂਢ ਵਾ, ਇਹਨੂੰ ਪੁੱਛ ਲੈ।
ਨਹੀਂ ਮਾਤਾ ਜੀ, ਇਹ ਗੱਲ ਤੁਹਾਡੀ ਝੂਠੀ ਜੇ। ਤੁਸੀਂ ਲੱਭ ਲੱਭ ਕੇ ਲਿਆਉਂਦੇ ਜੇ। 3 ਮਹੀਨੇ ਹੋ ਗਏ ਮਾਤਾ ਮੇਰੇ ਕੋਲ ਆ। ਵੀਰ ਜੀ ਹੁਣਾਂ, ਮੇਰੇ ਮਾਸੀ ਜੀ ਦੇ ਪੁੱਤਰ ਆਏ, ਮੇਰੇ ਭਰਾ ਵਾ, ਇਹਨਾਂ ਦੇ ਥਰੂ ਮੈਂ 3 ਮਹੀਨੇ ਹੋ ਗਏ ਘਰੇ ਸੁਨਾ ਘੱਲੇ ਨੂੰ ਕਿ ਮਾਤਾ ਤੁਹਾਡੀ ਮੈਨੂੰ ਅੰਮ੍ਰਿਤਸਰੋਂ ਮਿਲੀ ਆ ਤੇ ਮੈਂ ਲੈ ਕੇ ਆਉਣ ਡਿਆ ਵਾਂ ਤੁਹਾਨੂੰ। ਤੇ ਲੈ ਕੇ ਮੈਂ ਮਾਤਾ ਨੂੰ ਆਸ਼ਰਮ 'ਚ ਚਲੇ ਗਿਆ ਵਾਂ। ਵੀਰ ਜੀ ਹੁਣਾਂ ਦੱਸਦਾ ਕਿ ਮੈਂ ਮਾਤਾ ਆਸ਼ਰਮ 'ਚ ਲੈ ਆਂਦੀ ਆ। ਮੈਂ 3 ਮਹੀਨੇ ਹੋ ਗਏ ਉਡੀਕ ਕਰਨ ਡਿਆ, ਲੈਣ ਤੇ ਕੀ ਹੋਣਾ, ਅਜੇ ਤੱਕ ਇੱਕ ਫੋਨ ਤੱਕ ਨਹੀਂ ਆਇਆ ਇਹਨਾਂ ਦਾ। ਤੇ
ਇਹ ਇਹਨਾਂ ਦਾ ਛੋਟਾ ਬੇਟਾ ਹੈ ਜੀ।
ਹਾਂਜੀ, ਇਹੋ ਹੀ।
ਆ ਜਾ ਪੁੱਤ, ਬਹਿ ਜਾ ਇੱਥੇ, ਮੰਮੀ ਲਾਗੇ ਬਹਿ ਜਾ, ਇੱਥੇ ਬਹਿ ਜਾ। ਇਹ ਛੋਟਾ ਬੇਟਾ ਜੀ।
ਵੇਖ ਲੋ ਗੁਰਾ, ਤੇਰੀ ਮਾਂ ਵਾ, ਉਹਨੂੰ ਮਿਲ ਲਾ ਮਾੜਾ ਮੋਟਾ, ਉਹਨੂੰ ਜੱਫੀ ਪਾ ਲਾ, ਉਹਨੂੰ ਪੈਰੀਂ ਹੱਥ ਲਾ ਲਾ। ਯਾਰ ਕਿਹੋ ਜਿਹੇ ਬੰਦੇ ਹੋ ਗਏ ਆਪਾਂ। ਨਾ ਆਪਾਂ ਹੱਸਣ ਡਏ ਆ, ਕੋਈ ਹੱਸਣ ਵਾਲੀ ਗੱਲ ਨਹੀਂ ਆ। ਰੱਬ ਨਾ ਕਰੇ ਕੱਲ ਨੂੰ ਆਪਣੇ ਤੇ ਵੀ ਇਹੋ ਜਿਹਾ ਟਾਈਮ ਆ ਜੇ ਤੇ ਆਪਾਂ ਨੂੰ ਕੋਈ ਪੁੱਛੇ ਨਾ ਕੱਲ ਨੂੰ।
ਇਹ ਪੁੱਤ ਸਾਡੀ ਗਲਤੀ ਆ।
ਮਾਂ ਜੀ, ਗਲਤੀ ਨਹੀਂ ਗੀ, ਸਾਨੂੰ ਲੋੜ ਨਹੀਂ ਗੀ।
ਲੋੜ ਨਹੀਂ ਆ, ਲੋੜ ਨਹੀਂ ਆ।
ਵੱਡੀ ਗੱਲ ਇਹ ਆ।
ਉਹਨਾਂ ਨੂੰ ਮੰਨਦਾ।
ਚੱਲ ਮਾਤਾ ਮੈਂ ਮੰਨ ਲਿਆ, ਮੇਰੀ ਗੱਲ ਸੁਣੀ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਤੁਸੀਂ ਮਾਂ ਨਹੀਂ ਸਾਂਭੀ ਤੇ ਇਹਦਾ ਹਿੱਸਾ ਤੇ ਸਾਂਭਣ ਡਏ ਜੇ ਨਾ?
ਹਾਂਜੀ।
ਇਹਦਾ ਹਿੱਸਾ ਦਿਓ ਇਹਨੂੰ, ਅਸੀਂ ਆਪੇ ਸਾਂਭ ਲਾਂਗੇ।
ਜੋ ਹੈਗਾ ਵਾ ਪੁੱਤ, ਅਸੀਂ ਤੇ ਜੋ
ਨਹੀਂ ਦੋ ਮੈਨੂੰ, ਦੋ ਇਹਦਾ ਹਿੱਸਾ, ਮੈਂ ਆਪੇ ਸਾਂਭੂਗਾ ਇਹਨੂੰ।
ਨਹੀਂ, ਅਸੀਂ ਜੇ ਦੇਣ ਹਾਰ ਵਾਂ, ਜੋ ਸਾਡੇ ਕੋਲ ਹੈਗਾ, ਅਸੀਂ ਤਾਂ ਆਪ ਗਰੀਬ
ਭਾਵੇਂ ਗਰੀਬ ਆ, ਜਦੋਂ ਮਾਂ ਨੂੰ ਨਹੀਂ ਸਾਂਭਣਾ ਮੇਰੇ ਵਾਸਤੇ, ਭਾਵੇਂ ਤੁਸੀਂ ਤੁਹਾਡਾ ਜਿੱਦਾਂ ਮਰਜ਼ੀ ਚੱਲੀ ਜਾ, ਮੈਨੂੰ ਕੀ ਡਰਨਾ। ਘਰੇ ਗਈ ਨੂੰ ਨਹੀਂ ਰੱਖਿਆ, ਮੈਂ ਵਾਪਸ ਲੈ ਆਂਦੀ। 10 ਮਹੀਨੇ ਗਿਆ, ਮੇਰੇ ਹਿਸਾਬ ਨਾਲ ਸਾਲ ਕੁ ਮੇਰੇ ਕੋਲ ਰਹੀ। ਉਹਨਾਂ ਦੀ ਦਾਦੀ ਜੀਂਦੀ ਜਾਗਦੀ ਸੀ ਉਦੋਂ, ਉਦੋਂ ਕੰਮ ਧੰਦਾ ਕਰਦੀ ਸੀ ਤੇ ਦਾਦੀ ਨੇ ਪੈਰ ਹੀ ਨਹੀਂ ਪੈਣ ਦਿੱਤੇ ਤੇ ਮੁੰਡਿਆਂ ਨੂੰ ਇਹ ਵੀ ਸਾਡੀ ਦਾਦੀ ਹੈਗੀ ਹੈ, ਰੋਟੀ ਪਾਣੀ ਸਾਨੂੰ ਮਿਲੀ ਜਾਂਦਾ। ਹਜੇ ਵਿਆਹੇ ਨਹੀਂ ਸੀਗੇ। ਦਾਦੀ ਪੂਰੀ ਹੋ ਗਈ ਤੇ ਮੁੰਡਾ ਲੈਣ ਆ ਗਿਆ ਮੇਰੇ ਕੋਲ। ਤੇ ਮੈਂ ਇੱਥੇ ਆਏ ਨੂੰ ਮੈਂ ਮਾਤਾ ਨਹੀਂ ਘੱਲੀ। ਮੈਂ ਕਿਹਾ ਇਹ ਕੰਮ ਵਾਲੀ ਆ ਤੁਹਾਡੀ ਵੀ ਹੁਣ ਮੈਂ ਤੇਰੀ ਦਾਦੀ ਪੂਰੀ ਹੋ ਗਈ ਹੈ ਤੇ ਹੁਣ ਤੂੰ ਇਹਨੂੰ ਲੈਣ ਆ ਗਿਆ। ਬਾਬੇ ਮੈਂ ਕੌਣ ਹੁੰਦਾ? ਹੁਣ ਤੁਸੀਂ ਆ, ਤੁਹਾਡੀ ਇਹ ਭੈਣ ਵਾ, ਮੈਂ ਨਹੀਂ ਰੱਖ ਸਕਦਾ ਇਹਨੂੰ, ਕਿਉਂਕਿ ਮੈਂ ਕੌਣ ਹੁੰਦਾ, ਤੁਹਾਡੀ ਭੈਣ ਵਾ, ਤੁਹਾਡੀ ਮਾਂ ਵਾ ਉਹ। ਪਰ ਮੈਂ ਉਹਨੂੰ ਮਾੜਾ ਜਿਹਾ ਹਲੂਣਿਆ, ਮੈਂ ਕਿਹਾ ਜਾ ਵੀ ਤੂੰ ਆਪਣਾ ਕੋਈ ਜ਼ਿੰਮੇਵਾਰ ਲੈ ਕੇ ਆ। ਹੁਣ ਮੇਰੀ ਮਾਂ ਨੂੰ ਕੋਈ ਲੈ ਜੇ, ਅੱਜ ਲੈ ਜੇ, ਮੈਂ ਕੱਲ ਜਾ ਕੇ ਤੇ ਉਹਦੇ ਮੈਂ ਨੱਕ 'ਚ, ਉਹ ਕਹਿੰਦੇ ਹੁੰਦੇ ਆ, ਗਲ 'ਚ ਅੰਗੂਠਾ ਦੇ ਕੇ ਲਿਆਉਂਗਾ ਆਪਣੀ ਮਾਂ। ਉਹ ਲੈ ਕੇ ਹੀ ਨਹੀਂ ਕੋਈ ਆਇਆ, ਕੋਈ ਜ਼ਿੰਮੇਵਾਰ ਬੰਦਾ ਹੀ ਨਹੀਂ ਲੈ ਕੇ ਆਇਆ ਕੋਈ, ਉਹਨਾਂ ਰੱਖਣੀ ਨਹੀਂ ਸੀਗੀ।
ਆਹ ਹਾਲਾਤ ਆ ਦੁਨੀਆ ਦੇ।
ਵੱਡੇ ਮੁੰਡੇ ਦਾ ਬਾਹਰੋਂ ਫੋਨ ਆਇਆ ਹੈਗਾ।
ਹਾਂ।
ਮਾਸੀ ਦੇ ਪੋਤਰੇ ਨੂੰ।
ਦੇਖੋ ਕੋਈ
ਵੀ ਫੌਜੀ ਆਂਦਾ ਵੀ ਮਾਂ ਨਹੀਂ ਲਿਆਉਣੀ, ਮਰ ਭਾਵੇਂ ਜਾਈਏ, ਮਾਂ ਨਹੀਂ ਲਿਆਉਣੀ।
ਸਵੇਰੇ ਟਾਈਮ ਨਾਲ ਉੱਠਣਾ, ਆਪਣਾ ਨਹਾਉਣਾ, ਇਸ਼ਨਾਨ ਕਰਨਾ, ਆਪਣਾ ਜਲ ਪਾਣੀ ਛਕਣਾ।
ਅੱਜ ਸਵੇਰੇ ਉੱਠਦਾ, ਆਂਦੀ ਮੈਂ ਨਹਾਉਣਾ।
ਸ਼ਾਮ ਨੂੰ ਇਹਨੇ 6 ਵਜੇ ਘਰ ਵਾਪਸ ਆ ਜਾਣਾ। ਸਾਰੀ ਦਿਹਾੜੀ ਉੱਥੇ ਬੀਬੀਆਂ ਦੇ ਨਾਲ ਵਾਹਿਗੁਰੂ ਵਾਹਿਗੁਰੂ।
ਆਂਦੇ ਭੱਟ ਸਾਹਿਬ ਦੇ ਨਾਲ ਹੀ ਘਰ।
ਬਹਿੰਦੀ, ਉਹਨਾਂ ਦੇ ਕੋਲ ਜਾ ਕੇ ਬੈਠੀ ਰਹਿੰਦੀ।
ਨਹੀਂ, ਚਲੋ ਧੰਨਵਾਦ ਤੁਹਾਡਾ।
ਇਹਦੀ ਸੇਵਾ ਨੇ ਇਹਨੂੰ ਮੋੜਿਆ, ਤੁਹਾਡੀ ਸੇਵਾ ਨੇ ਮੋੜਿਆ।
ਜੱਗੀ, ਇਹਨੇ ਮੈਨੂੰ ਸਵੇਰ ਦਾ ਕਈ ਵਾਰਾਂ ਹੀ ਪੁੱਛਿਆ, ਜਿੰਦਾ ਨਹੀਂ ਆਇਆ।
ਇਹਦੇ ਪੈਰਾਂ ਪਿੱਛੇ।
ਇੱਕ ਮੁੰਡੇ ਦਾ
ਪੈਰਾਂ ਪਿੱਛੇ ਸਾਨੂੰ ਦੇਖਦਾ ਸਭ।
ਸਾਨੂੰ ਸਾਰਾ
ਆਪ ਮਾਤਾ ਆਂਦੀ ਜਿੰਦਾ ਨਹੀਂ ਆਇਆ।
ਬੜਾ ਪੁੱਛਦੇ।
ਇੱਕ ਮੁੰਡੇ ਦਾ ਹੋਰ ਨਾਂ ਲਿਆ ਵਾ, ਪਿਓ ਨਹੀਂ ਆਇਆ। ਮੈਂ ਨਹੀਂ ਮਾਤਾ, ਮੇਰੇ ਕੋਲ ਤਾਂ ਨਹੀਂ ਕੋਈ ਆਇਆ ਤੇ ਮੇਰੇ ਕੋਲ ਇੱਥੇ ਆਈ ਆ। ਆਂਦੀ ਦੱਸ ਕਿਹੜਾ ਆਇਆ ਮੇਰੇ ਕੋਲ?
ਇਹਨੇ ਮਾਰਿਆ ਵਾ? ਇਹਨੇ ਮਾਰਿਆ? ਅੱਛਾ, ਕੀ ਮਾਰਿਆ ਵੈਸੇ ਨਾ ਉਧਰ ਵੀ ਵਿਚਾਰੀ।
ਮਤਲਬ ਪੱਟੀ ਸਾਰਿਆਂ ਨੂੰ ਪਛਾਣ ਹੈ ਇਹਦੀ, ਕਿਤੇ ਵੀ ਲੇਟ ਵੀ ਹੋ ਜਾਵੇ ਨਾ, ਤੇ ਉਹ ਨਾਲ ਆਪ ਲਿਆ ਕੇ ਛੱਡ ਜਾਂਦੇ ਇਹਨੂੰ।
ਚਲੋ, ਇਹਦੀ ਮੈਂ ਮਾਤਾ ਦੀ ਪਹਿਲਾਂ ਵੀਡੀਓ ਪਾਈ ਆ। ਇੱਕ ਹੁਣ ਮੁੰਡਾ ਵਾ ਲੈ ਕੇ ਆਂਦਾ ਵਾ ਉੱਥੋਂ ਮੈਂ ਗੁਰਦਾਸਪੁਰ ਲਾਗੋਂ, ਉਹ ਅਪਰਾ ਦੱਸਦਾ, ਅਪਰਾ ਲੁਧਿਆਣੇ ਲਾਗੇ।
ਮੇਰੀ ਗੱਲ ਸੁਣ ਜੀ, ਅਪਰੇ ਚੱਲਦੇ ਆ ਤੇ ਘਰ ਪਛਾਣ ਲੇਗਾ? ਘਰ ਕਿੱਥੇ ਕਰਕੇ ਆ?
ਘਰ ਕਿੱਥੇ ਅਪਰੇ?
ਅਸੀਂ ਅਪਰੇ ਥਾਣੇ 'ਚ ਵੀ ਫੋਨ ਕੀਤਾ।
ਸ਼ਹਿਰ। ਉਹਦੀ ਮੈਂ ਵੀਡੀਓ ਹਜੇ ਮੈਂ ਪਾਉਣੀ ਆ, ਕਿਉਂਕਿ ਇਹ ਸੀਗਾ ਮੈਨੂੰ ਵੀ ਇਹ ਮਾਤਾ ਵਾ ਵਿਚਾਰੀ, ਉਹਦੀ ਮੈਂ ਵੀਡੀਓ ਹਜੇ ਪਾਉਣੀ ਆ। ਪਹਿਲਾਂ ਮੈਂ ਇਹਦੀ ਪਾਈ ਹੈ ਜੀ। ਠੀਕ ਹੈ ਜੀ, ਵੀ ਪਹਿਲਾਂ ਯਾਰ ਇਹ ਮਾਤਾ ਲਾਗੇ ਬੰਨੇ ਦੀ ਆ ਤੇ ਇਹਦਾ ਪਰਿਵਾਰ ਲੱਭ ਜਾਣਾ ਮੈਨੂੰ। ਇਹਦੀ ਮਾਤਾ ਦੀ ਮੈਂ ਪਹਿਲਾਂ ਵੀਡੀਓ ਪਾਈ ਆ।
ਵਾਹਿਗੁਰੂ ਲੱਭਣ ਡਏ, ਰਾਤ ਦੇ ਹੀ ਲੱਭਣ ਡਏ।
ਅੱਛਾ, ਨਹੀਂ ਚਲੋ ਧੰਨਵਾਦ। ਜਾਣਾ ਵਾ ਕਿ ਸਾਡੇ ਕੋਲ ਰਹਿਣਾ ਵਾ? ਮੇਰੇ ਕੋਲ ਰਹਿਣਾ? ਇਹ ਤਾਂ ਹੋਰ ਸੱਪ ਨਿਕਲ ਆਇਆ।
ਆਪਾਂ ਦੋਵੇਂ ਭੈਣਾਂ ਕੰਮ ਕਰਿਆ ਕਰਾਂਗੀਆਂ। ਮੈਂ ਕਿਹਾ
ਚੱਲ ਜੇ ਸਾਡੇ ਕੋਲ ਰਹਿਣਾ ਤੇ ਮੰਮੀ ਲੈ ਜਾਓ ਫਿਰ ਇਹਨਾਂ ਨੂੰ, ਲੈ ਜਾ ਮੰਮੀ ਨੂੰ।
ਅਸੀਂ ਜਾਈਏ?
ਅਸੀਂ ਜਾਈਏ?
ਨਹੀਂ, ਮੈਂ ਜਾਂਦੀ, ਆਪਾਂ ਦੋਵੇਂ ਭੈਣਾਂ ਰਲ ਕੇ ਕੰਮ ਕਰਿਆ ਕਰਾਂਗੇ।
ਚੱਲ ਮੈਂ ਜਾਵਾਂ, ਮੈਂ ਜਾਵਾਂ? ਨਹੀਂ ਜਾਂਦੇ ਫਿਰ, ਲੈ ਲੈ।
ਅਸਲ 'ਚ ਨਾ ਕਦੀ ਤੁਹਾਡੇ ਤੋਂ ਦੂਰ ਨਹੀਂ ਨਾ ਗਈ ਹੋਣੀ ਇਹ, ਹਨਾ? ਹਾਂਜੀ, ਕਦੀ ਦੂਰ ਨਹੀਂ ਗਈ ਹੋਣੀ। ਹਾਂ।
ਸਿੰਦਰ ਦਾ ਮਾਮਾ, ਬਸ ਮਾਮਾ ਹੀ ਆਪੇ।
ਆਹ ਕੌਣ ਨੇ?
ਆਹ ਕੌਣ ਹੈ?
ਇਹ ਭੋਲਾ ਵੀਰ।
ਅੱਛਾ, ਭੋਲਾ ਵੀਰ। ਤੇ ਮੈਂ ਕੌਣ ਆ?
ਇਹ ਬਾਬਾ ਨਾਨਕ।
ਬਾਬਾ ਨਾਨਕ। ਬਸ ਦੇਖ ਲਓ, ਮਹਾਰਾਜ ਤੁਹਾਨੂੰ ਕਿੰਨੀ ਵਾਰੀ ਹਰ ਕਿਸੇ ਨੂੰ ਇਸ ਤਰ੍ਹਾਂ ਹੀ ਕਹਿ ਦਿੰਦੀ ਹੈ ਬਾਬਾ ਨਾਨਕ।
ਅੱਜ ਭੋਲੇ ਦੇ ਵਾਲ ਨਹੀਂ ਕਰਨਾ।
ਉਦਾਂ ਵੀਰ ਜੀ ਮੈਂ ਨਾ ਕੱਲ 10 ਵਜੇ ਦਾ ਨਿਕਲਿਆ ਸੀ ਇੱਥੋਂ ਆਸ਼ਰਮ ਚੋਂ, ਠੀਕ ਹੈ ਜੀ, ਤੇ ਸ਼ਾਮੀ ਲਗਭਗ ਰਾਤ 9 ਕੁ ਵਜੇ ਆਇਆ ਮੈਂ। ਹਜੇ ਮੈਂ ਗੱਡੀ 'ਚ ਉਤਰਿਆ ਨਹੀਂ ਸੀਗਾ, ਗੱਡੀ ਇੱਥੇ ਡੱਕੀ, ਹਜੇ ਉਤਰਿਆ ਨਹੀਂ ਸੀਗਾ। ਤੇ ਉਹ ਮਾਤਾ ਜੀ ਉੱਧਰ ਚੱਲ ਜਾਓ, ਅੱਗੇ ਚੱਲ ਜਾਓ। ਹਜੇ ਮੈਂ ਗੱਡੀ 'ਚ ਉਤਰਿਆ ਨਹੀਂ ਤੇ ਮੈਨੂੰ ਇੰਸਟਾ ਤੇ ਫੋਨ ਆਇਆ।
ਜੀ ਆ ਮਾਤਾ ਜੇ, ਆ ਪੱਟੀ ਮੋੜ ਤੇ ਖਲੋਤੇ ਜੇ ਆ, ਆਪਣਾ ਕਵੀਸ਼ਰੀ ਜਥਾ ਵਾ ਢਾਬ ਸਰੀਆਂ ਦਾ।
ਇੰਸਟਾਗ੍ਰਾਮ ਮੈਂ ਕਈ ਵਾਰੀ ਮੈਂ ਚਲਾਉਂਦਾ ਹੀ ਨਹੀਂ ਹੈ ਕਿ ਮਤਲਬ ਕਿ ਇੱਕ ਦੋ ਦੋ ਦਿਨ ਚਲਾਉਂਦਾ ਹੀ ਨਹੀਂ ਹੈ। ਮਤਲਬ ਕਿ ਨੈਟ ਔਨ ਹੋਊਗਾ ਤਾਂ ਇੰਸਟਾਗ੍ਰਾਮ ਚੱਲੂਗਾ। ਮੈਂ ਕਈ ਵਾਰ ਇੱਕ ਦੋ ਦੋ ਦਿਨ ਚਲਾਉਂਦਾ ਨਹੀਂ, ਕੁਦਰਤੀ ਇੰਸਟਾਗ੍ਰਾਮ ਮੇਰਾ ਔਨ ਹੀ ਤੇ ਕੁਦਰਤੀ ਮੈਂ ਫੋਨ ਚੁੱਕ ਲਿਆ, ਕਿਉਂਕਿ ਕਈ ਵਾਰੀ ਫੋਨ ਬਹੁਤ ਆਉਂਦੇ ਆ, ਥੱਕਿਆ ਹੋਈਦਾ, ਕਈ ਵਾਰੀ ਫੋਨ ਨਹੀਂ ਚੁੱਕੀਦਾ। ਕੁਦਰਤੀ ਕਿਸੇ ਵੀਰ ਨੇ ਫੋਨ ਲਾਇਆ ਤੇ ਜਿਵੇਂ ਮੈਂ ਸਹਿਜ ਸੁਭਾਅ ਫੋਨ ਚੁੱਕ ਲਿਆ। ਮੈਂ ਕਿਹਾ, "ਹਾਂਜੀ ਵੀਰ ਜੀ, ਦੱਸੋ।" ਮੈਨੂੰ ਕਹਿੰਦੇ, "ਵੀਰ ਜੀ, ਅਸੀਂ ਇੱਦਾਂ ਪੱਟੀ ਮੋੜ ਤੋਂ ਬੋਲਦੇ ਹਾਂ ਤੇ ਇੱਦਾਂ ਸਾਡੇ ਕੋਲ ਕੋਈ ਮਾਤਾ ਆਈ ਆ।" ਕਈ ਵਾਰ ਵੀਰ ਜੀ ਲੋਕ ਝੂਠ ਸੱਚ ਵੀ ਬੋਲ ਦਿੰਦੇ ਆ। ਮੈਂ ਕਿਹਾ, "ਵੀਰ ਜੀ, ਮੈਨੂੰ ਵੀਡੀਓ ਭੇਜੋ।" ਉਹਨਾਂ ਨੇ ਜਦੋਂ ਵੀਡੀਓ ਭੇਜੀ, ਮੈਂ ਆਕਾਸ਼ ਨੂੰ ਕਿਹਾ, ਮੈਂ ਕਿਹਾ, ਆਕਾਸ਼ ਵੀਰ ਦਾ ਨਾਮ, ਮੈਂ ਕਿਹਾ 15 ਮਿੰਟਾਂ ਦਾ ਰਾਹ ਵਾ ਸਾਰਾ।
ਉਸੇ ਵੇਲੇ ਤੁਰ ਪਏ।
ਦੋ ਜਿਹੜੇ ਭਗਤ ਲਿਆਂਦੇ ਉਹ ਮੈਂ ਤਾਰ ਦਿੱਤੇ ਆ ਤੇ ਅਸੀਂ ਦੋਵੇਂ ਗੱਡੀ 'ਚ ਹੀ ਬੈਠੇ ਆ, ਗੱਲਾਂ ਮਾਰਨ ਡਏ ਆਸ਼ਰਮ ਬਾਰੇ, ਤੇ ਉਹਨਾਂ ਦਾ ਫੋਨ ਆ ਗਿਆ। ਉਸੇ ਵੇਲੇ ਮੈਂ ਪਹੁੰਚ ਗਿਆ ਉੱਥੇ। ਬਾਈ ਚਾਂਸ ਮੈਂ ਨਾ ਫੋਨ ਚੁੱਕਦਾ ਜਾਂ, ਠੀਕ ਹੈ ਜੀ, ਹਾਂ, ਤੇ ਹੋ ਸਕਦਾ ਜੇ ਉਹ ਵੀਰ ਉਹ ਕਿ ਉਹਨਾਂ ਨਹੀਂ, ਉਹਨਾਂ ਵੀਰਾਂ ਨੇ ਇੱਕ ਗੱਲ ਉੱਦਾਂ ਮੈਨੂੰ ਕਹੀ ਸੀ, ਕਹਿੰਦੇ, "ਵੀਰ ਜੀ, ਜੇ ਤਾਂ ਤੁਸੀਂ ਆਣ ਕੇ ਲੈ ਸਕਦੇ ਜੇ ਹੁਣ ਤੇ ਤਾਂ ਵੀ ਠੀਕ ਆ, ਜੇ ਨਹੀਂ ਲੈ ਕੇ ਜਾ ਸਕਦੇ ਤੇ ਮੈਂ ਆਪਣੇ ਘਰ ਲੈ ਚੱਲਿਆ।" ਨਿਹੰਗ ਸਿੰਘ ਸੀਗੇ, ਗੁਰੂ ਦੇ ਸਿੱਖ ਸੀਗੇ, ਬੜੇ ਵਧੀਆ ਸੀਗੇ। ਤੇ ਮੈਂ ਹੁਣ ਅੱਧੀ ਰਾਤ ਕਹਿੰਦਾ ਵੀ ਅਸੀਂ ਇੱਥੇ ਸੜਕ ਤੇ ਨਹੀਂ ਛੱਡਣੀ। ਤੇ ਮੈਂ ਵੀਰ ਮੇਰਾ 15 ਮਿੰਟਾਂ 'ਚ ਮੈਂ ਕਿਹਾ ਮੈਂ ਤੇਰੇ ਕੋਲ ਆ ਜਾਣਾ ਵਾ। ਤੇ ਮੈਨੂੰ ਵੀ ਇਹ ਹੁੰਦਾ ਵਾ ਕਿ ਉੱਦਾਂ ਵੀਰ ਭਰਾ ਕੋਈ ਹੋਵੇ ਨਾ, ਅਗਲੇ ਨੂੰ ਕਹਿ ਦਿੰਦਾ ਕਿ ਵੀਰ ਜੀ ਇਹ ਵੀਰ ਵਾ, ਕੋਈ ਗੱਲ ਨਹੀਂ, ਤੁਸੀਂ ਆਪਣੇ ਕੋਲ ਰੱਖ ਲਓ, ਮੈਂ ਸਵੇਰੇ ਆਣ ਕੇ ਲੈ ਜਾਊਂਗਾ। ਹੁਣ ਮੇਰੀਆਂ ਵੀ ਦੋ ਧੀਆਂ ਵਾ ਇੱਥੇ ਬੈਠੀਆਂ ਵਿਚਾਰੀਆਂ, ਮੇਰੀਆਂ ਵੀ ਦੋ ਧੀਆਂ ਵਾ। ਅੱਜ ਮੈਂ ਕਿਸੇ ਦੀ ਇੱਜ਼ਤ ਢੱਕੂੰਗਾ, ਕੱਲ੍ਹ ਨੂੰ ਰੱਬ ਮੇਰੀ ਢੱਕੂਗਾ। ਮੇਰੀਆਂ ਧੀਆਂ ਨੇ ਵੱਡੀਆਂ ਹੋਣਾ। ਭੈਣਾਂ ਦੇ ਮਾਮਲੇ ਦੇ ਵਿੱਚ ਮੈਂ ਉਦੋਂ ਹੀ ਤੁਰ ਪੈਂਦਾ ਵੀ ਰਾਤ ਨੂੰ ਹੀ ਤੁਰ ਪੈਂਦਾ ਵਾਂ ਵੀ ਹਾਂ ਵੀ ਮੇਰਾ ਕੋਲ ਉਹ ਪਹੁੰਚਣ ਦਾ ਜਰੀਆ ਹੋਵੇ ਸਹੀ। ਮੰਨ ਕੇ ਚਲੋ ਕਈ ਵਾਰ ਜੇ ਮੈਂ ਹੁਣ ਇੱਥੇ ਹੁੰਦਾ ਹੀ ਨਾ ਤੇ ਫਿਰ ਔਖਾ ਸੀਗਾ ਮੇਰਾ। ਤੇ ਚਲੋ ਇਹਦੀ ਮਾਂ ਦੀ ਸੇਵਾ ਸੀਗੀ ਤੇ ਉਸੇ ਵੇਲੇ ਰੰਗ ਲੈ। ਚੱਲ ਫਿਰ ਬਾਏ, ਗੁੱਡ ਨਾਈਟ। ਆਏ, ਹੁਣ ਘਰੋਂ ਬਾਹਰ ਨਹੀਂ ਜਾਣਾ। ਜੇ ਹੁਣ ਮੇਰੀ ਗੱਲ ਸੁਣ, ਜੇ ਹੁਣ ਗੁਰਦੁਆਰੇ ਗਈ ਨਾ ਕਿਤੇ ਮਾਂ, ਜੇ ਹੁਣ ਗੁਰਦੁਆਰੇ ਕਿਤੇ ਗਈ ਤਾਂ ਮੈਂ ਨਹੀਂ ਜਾਣ ਦੇਣੀ ਬਾਅਦ ਚ, ਮੈਂ ਨਹੀਂ ਘੱਲਣੀ ਘਰੇ।
ਮਹੱਲਾ ਨੂੰ ਮਹਿੰਗਾ ਪੈ ਗਿਆ ਜ਼ਿਆਦਾ।
ਨਾਲੇ ਮੇਰੀ ਅਰਦਾਸ ਕਰਨੀ ਮੇਰੀ ਵੀ ਗੁਰਦੁਆਰੇ ਜਾ ਕੇ।
ਹੁਣ ਇਹਨੇ ਡਰਦੀ ਨੇ ਜਾਣਾ ਨਹੀਂ।
ਆਹੋ, ਮੈਂ ਤਾਂ ਅੱਜ ਆਖਣਾ ਵੀ ਥੋੜਾ ਡਰ ਪਾਵਾਂ ਨਾ, ਨਾ ਜਾਵੇ, ਕਿਉਂਕਿ ਵਾਰ-ਵਾਰ ਥੋੜੀ ਲੱਭਣਾ ਹੁੰਦਾ। ਚਲੋ ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ। ਹਾਂ ਹਾਂ ਹਾਂ, ਮੇਰੀ ਅਰਦਾਸ ਕਰਿਓ ਕਿ ਰੱਬ ਮੈਨੂੰ ਇਮਾਨਦਾਰੀਆਂ ਦੇਵੇ, ਠੀਕ ਆ?
ਉਧਰ ਮੇਰੀ ਅਰਦਾਸ ਕਰਨੀ ਹੋ।
ਆਹੋ।
ਮੇਰਾ ਨਾਮ ਪਰਮਜੀਤ ਆ, ਠੀਕ ਆ?
ਮੇਰਾ ਨਾਮ ਪਰਮਜੀਤ ਆ।
ਪਰਮਜੀਤ, ਅੱਛਾ।
ਮੈਂ ਤਾਂ ਕਿਹਾ ਬਲਜੀਤ ਤੇ ਤੇਰੇ ਨਾਲ।
ਵਾਦਾ ਉਹਦਾ ਪਤਾ ਨਹੀਂ ਕਿਹੜੇ ਸਟੇਸ਼ਨ ਤੋਂ ਚੱਲ ਪੈਣਾ ਉਹਨੇ।
ਨਹੀਂ, ਹਾਂ।
ਘਰ ਤੇਰੇ ਰੁਮਾਲ ਤੇ ਵੱਧ ਖਾਂਦੇ ਪਏ।
ਚੱਲ ਅੱਛਾ।
ਚੱਲ ਰੁਮਾਲ ਨਿਸ਼ਾਨੀ ਸਹੀ।
ਇਹ ਮਾਤਾ ਜੀ ਕੌਣ ਆ? ਇਹ ਕੌਣ ਆ?
ਇਹ ਪੀਤੂ ਦਾ ਮੰਮੀ ਆ, ਉਹ ਮੰਮੀ ਮੇਰੀ ਆ।
ਪਿੱਤੂ ਆ ਨਾ।
ਅੱਛਾ ਅੱਛਾ।
ਛੋਟਾ ਨਾ ਤਾਂ ਉਹਦਾ ਆਖਣਾ ਪ੍ਰਾਹੁਣਾ ਆਖਣਾ।
ਅੱਛਾ ਅੱਛਾ ਅੱਛਾ, ਸਾਰਾ ਪਰਿਵਾਰ ਤੁਹਾਡਾ ਇਹਨਾਂ ਵੀ? ਅੱਛਾ, ਤੁਹਾਡਾ ਸਾਰਾ ਪਰਿਵਾਰ ਹੈ। ਅੱਛਾ ਅੱਛਾ, ਚਲੋ ਧੰਨਵਾਦ ਤੁਹਾਡਾ।
ਚਲੋ ਆ ਜਾਓ।
ਚਲੋ ਚਲੋ।
ਮੈਂ ਵੀ ਜਾਣਾ ਤੇਰੇ ਨਾਲ।
ਚਲ ਆ ਜਾਓ।
ਮੈਂ ਵੀ ਚੱਲੀ ਤੇਰੇ ਨਾਲ।
ਤੇ ਆਓ, ਚਲੀਏ ਕਿ ਆ ਜਾਂਦੀ ਨਾ।
ਨਹੀਂ, ਮੈਂ ਜਾਣਾ ਤੇਰੇ ਨਾਲ।
ਉਹਨਾਂ ਦੇ ਮੰਮੀ ਆ, ਮੰਮੀ ਆ ਉਹਨਾਂ ਦੇ।
ਲੈ ਲੈ, ਇੱਕ ਦਿਨ ਅਸੀਂ ਰੱਖਿਆ, ਇੱਕ ਦਿਨ ਸਾਡੀ ਮੰਮੀ ਨੂੰ ਵੀ ਰੱਖੋ।
ਆ ਕੇ ਚਲੋ।
ਅਰੇ ਇਹਦੇ ਬਾਹ ਕੰਨਾ ਹੀ ਆ ਭੋਲੇ ਦਾ।
ਕਿਹਦਾ?
ਉਹ ਮਗਰ।
ਭੋਲੇ ਦਾ? ਅੱਛਾ, ਠੀਕ ਆ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਕੋਈ ਨਹੀਂ, ਦੱਸੋਗੇ ਜੀ ਦੀ ਲੋੜ।
ਕੋਈ ਗੱਲ ਨਹੀਂ, ਨਹੀਂ, ਧੰਨਵਾਦ ਭਰਾ ਤੁਹਾਡਾ।
ਨਾ, ਧੰਨਵਾਦ, ਫੇਰ ਸਹੀ।
ਹਾਂ, ਮੋਟਰਸਾਈਕਲ ਤੇ, ਮੋਟਰਸਾਈਕਲ ਤੇ?
ਹਾਂਜੀ, ਮੋਟਰਸਾਈਕਲ ਤੇ ਆਏ ਆ ਸਾਰੇ।
ਠੀਕ ਹੈ। ਹੈਗੇ ਮੋਟਰਸਾਈਕਲ ਹੈਗੇ ਆ? ਨਹੀਂ ਤੇ ਮੈਂ ਬਸ ਠੀਕ ਹੈ ਫਿਰ।
ਹੈਗੇ, ਇਹਨੂੰ ਬਿਠਾ ਲੈਣਾ ਵਿਚਕਾਰ।
ਹਾਂ, ਨਹੀਂ, ਹਾਂਜੀ ਵੀਰੋ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਪੱਟੀ ਮੋੜ ਵਾਲੀ ਮਾਤਾ ਪੰਜ ਨੂੰ ਲੈ ਕੇ ਆਏ ਸੀਗੇ, ਹੁਣੇ ਹੁਣੇ ਵੀਡੀਓ ਪਾਈ ਸੀ, ਉਹਦਾ ਪਰਿਵਾਰ ਆਣ ਕੇ ਲੈ ਗਿਆ ਵਾ। ਪਰ ਹੁਣ ਆਪਾਂ ਸੰਗਤ ਜੀ ਅੱਜ ਆਸ਼ਰਮ ਦੇ ਵਿੱਚੋਂ ਲਾਈਵ ਹੋਏ ਆ। ਅੱਜ ਬੁੱਧਵਾਰ ਦਾ ਦਿਨ ਵਾ ਤੇ ਦੋਵਾਂ ਤਿੰਨਾਂ ਦਿਨਾਂ ਤੱਕ ਦੀਵਾਲੀ ਆਉਣ ਵਾਲੀ ਆ। ਸੋ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਉਹ ਮਾਤਾ ਨੂੰ ਤੇ ਉਹਦਾ ਪਰਿਵਾਰ ਲੈ ਗਿਆ, ਪਰ ਇੱਥੇ ਕਈ ਮਾਵਾਂ ਹੈਗੀਆਂ ਵਾ, ਜਿਵੇਂ ਉਹ ਬੈਠੀਆਂ ਵਾ, ਇਹਨਾਂ ਦੇ ਪਰਿਵਾਰ ਕਈਆਂ ਦੇ ਲੈਣ ਨਹੀਂ ਆਉਂਦੇ ਤੇ ਕਈਆਂ ਦੇ ਹੈਗੇ ਨਹੀਂ ਆ। ਸੋ ਇਹਨਾਂ ਵਾਸਤੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਦਾ ਕੋਈ ਨਾ ਪੁੱਤ ਵਾ, ਨਾ ਭਰਾ ਵਾ, ਨਾ ਭੈਣ ਵਾ। ਸੋ ਇਹਨਾਂ ਦੀ ਜਿਹੜੀ ਦੀਵਾਲੀ ਆ, ਕਿਤੇ ਇਹ ਨਾ ਹੋਵੇ ਕਿ ਦੁੱਖਾਂ ਦੇ ਵਿੱਚ ਲੰਘੇ। ਸੋ ਇਹਨਾਂ ਨੂੰ ਜ਼ਰੂਰ ਮਿਲਣ ਆਇਓ। ਆਜੋ, ਮੈਂ ਤੁਹਾਨੂੰ ਹੋਰ ਆਸ਼ਰਮ ਦੇ ਵਿੱਚ ਜਿਹੜੇ ਭਗਤ ਵਾ ਹੋਰ ਦਿਖਾਉਂਦਾ ਵਾਂ। ਜਿਵੇਂ ਆਹ ਭੈਣ ਵਾ, ਇਹ ਫੇਲੋਕੇ ਤੇ ਆ, ਉਹ ਮਾਤਾ ਵਿਚਾਰੀ ਭੂਮਾ ਬੁੱਝਾ ਤੋਂ ਆ। ਕੋਈ ਵੀ ਪਰਿਵਾਰਕ ਮੈਂਬਰ ਹਜੇ ਤੱਕ ਮਿਲਣ ਨਹੀਂ ਆਇਆ ਇਹਨਾਂ ਨੂੰ, ਸਾਲ ਸਾਲ ਹੋ ਗਿਆ ਮੇਰੇ ਕੋਲ ਮਾਵਾਂ ਨੂੰ ਆ। ਤੇ ਆਹ ਭੈਣ ਵਾ, ਇਹ ਵੀ ਅੰਮ੍ਰਿਤਸਰ ਤੋਂ ਮੈਂ ਲੈ ਕੇ ਆਇਆ ਸੀਗਾ। ਉਹ ਭੈਣ ਨੂੰ ਮੈਂ ਲੈ ਕੇ ਆਇਆ ਸੀਗਾ ਤਰਨ ਤਾਰਨ ਤੋਂ, ਪਰ ਕੋਈ ਵੀ ਮਿਲਣ ਨਹੀਂ ਆ ਰਿਹਾ। ਸੋ ਇਹਨਾਂ ਨੂੰ ਤੁਸੀਂ ਦੇਖਿਆ ਹੀ ਆ ਕਿ ਦੁੱਖ ਹੀ ਨਸੀਬ ਹੋਏ ਆ, ਸੁੱਖ ਤੇ ਜਿਵੇਂ ਇਹਨਾਂ ਤੋਂ ਵਿਛੜੇ ਹੁੰਦੇ ਆ, ਇਹਨਾਂ ਤੋਂ ਰੁੱਸੇ ਹੁੰਦੇ ਆ। ਸੋ ਮੈਂ ਆਸ ਕਰਦਾ ਵਾਂ ਕਿ ਹਰ ਕੋਈ ਜਿਹੜੀ ਲੋਕ ਵਾ, ਭੈਣ ਭਰਾ ਵਾ, ਦੀਵਾਲੀ ਆ ਆਪਣਿਆਂ 'ਚ ਮਨਾਉਂਦੇ ਆ। ਚਲੋ ਵਾਹਿਗੁਰੂ ਆਪਣਿਆਂ 'ਚ ਮਨਾਵੇ ਵੀ ਇਹਨਾਂ ਦੀ ਦੀਵਾਲੀ, ਪਰ ਇਹਨਾਂ ਦਾ ਜਿਹੜਾ ਭੈਣਾਂ ਦਾ, ਇਹਨਾਂ ਦਾ ਕੋਈ ਨਹੀਂ ਹੈਗਾ। ਸੋ ਇਹ ਵੀ ਤੁਹਾਡੇ ਆਪਣੇ ਆ, ਇਹਨਾਂ ਨਾਲ ਵੀ ਜ਼ਰੂਰ ਦੀਵਾਲੀ ਮਨਾਇਓ। ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਜਾਂਦਾ ਵਾਂ। ਇੱਥੇ ਹੁਣ ਭਗਤ ਜਿਹੜੇ ਆ ਪ੍ਰਸ਼ਾਦਾ ਪਾਣੀ ਛਕਣ ਡਏ ਆਪਣੇ। ਤੇ ਆਹ ਵੇਖੋ ਹੁਣ ਭੈਣ ਵੇਖੋ, ਇਹਨੇ ਆਉਣਾ ਵਾ ਮੇਰੇ ਕੋਲ ਆਉਣਾ, ਕੁੱਟ ਕੇ ਜੱਫੀ ਪਾਉਣੀ ਇਹਨੇ ਮੈਨੂੰ। ਸੋ ਇਹਨਾਂ ਦਾ ਜ਼ਰੂਰ, ਇਹਨਾਂ ਨਾਲ ਜਿਹੜੀਆਂ ਆਪਣੀਆਂ ਖੁਸ਼ੀਆਂ ਜ਼ਰੂਰ ਆਣ ਕੇ ਵੰਡਿਓ ਜੀ। ਇਹ ਪਿੰਡ marhana ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਅਨਾਥ ਆਸ਼ਰਮ ਆ।
ਹੈਲੋ। ਹਾਂਜੀ, ਲੌਸਮੈਂਟ ਆਪਣੇ ਆਸ਼ਰਮ ਦੇ ਵਿੱਚ ਸਾਰਿਆਂ ਨੂੰ, ਵੀਰਾਂ ਭਗਤਾਂ ਨੂੰ, ਆਪਣਿਆਂ ਨੂੰ, ਪੰਜਾਬ ਵਿੱਚ ਹਿੰਦੁਸਤਾਨ ਦੀ ਕੁੜੀ ਜਿਹੜੀ ਭੈਣ ਜੀ ਸਾਰੇ ਬੰਨੇ ਲੌਸਮੈਂਟ ਕਰਦੀ ਫਿਰਦੀ।
ਹਾਂ, ਧੰਨਵਾਦ ਜੀ, ਧੰਨਵਾਦ ਮੇਰੀ ਭੈਣ ਦਾ। ਤੇ ਇਹ ਸੰਗਤ ਜੀ ਭਗਤ ਵਾ, ਇਸ ਟਾਈਮ ਹੁਣ ਪ੍ਰਸ਼ਾਦਾ ਛਕ ਕੇ ਹਟੇ ਆ। ਸੋ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਵਾਸਤੇ ਦੀਵਾਲੀ ਦਾ ਜਿਹੜਾ ਹੁਣ ਤਿਉਹਾਰ ਆ, ਪਵਿੱਤਰ ਤਿਉਹਾਰ ਆ, ਇਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ, ਇਹਨਾਂ ਨਾਲ ਜ਼ਰੂਰ ਆਣ ਕੇ ਆਪਣੀ ਖੁਸ਼ੀ ਮਨਾਇਓ। ਤੇ ਆ ਹੁਣ ਆਪਣੇ ਅੰਦਰ ਮੈਂ ਤੁਹਾਨੂੰ ਭਗਤ ਦਿਖਾਉਣ ਲੱਗਾ ਵਾਂ। ਇਹ 50-60 ਭਗਤ ਵਾ ਆਪਣੇ ਕੋਲ। ਹੁਣ ਇਹਨਾਂ ਵਾਸਤੇ ਸਾਨੂੰ ਹੁਣ ਇਸ ਟਾਈਮ ਕਣਕ ਦੀ ਜਿਹੜੀ ਆ ਬਹੁਤ ਦਿੱਕਤ ਆ ਰਹੀ ਆ। ਕਣਕ ਦਾ ਜਿਹੜਾ ਸਟਾਕ ਸੀਗਾ ਸਾਡੇ ਕੋਲ 4-5 ਮਹੀਨੇ ਦਾ ਸੀਗਾ, ਉਹ ਲਗਭਗ ਖਤਮ ਹੋ ਗਿਆ ਵਾ। ਤੇ ਇਹਨਾਂ ਵਾਸਤੇ ਹੁਣ ਜ਼ਰੂਰ ਕਣਕ ਦੀ ਸਪੋਰਟ ਕਰਿਓ, ਕਿਤੇ ਇਹ ਨਾ ਹੋਵੇ ਕਿ ਵਿਚਾਰੇ ਜਿਹੜੇ ਆ ਪ੍ਰਸ਼ਾਦੇ ਪਾਣੀ ਖੁਣੋਂ ਇਹਨਾਂ ਦਾ ਜਿਹੜਾ ਡੰਗ ਲੰਘਣਾ ਔਖਾ ਹੋ ਜਾਵੇ। ਆਹ ਹੁਣ ਸਾਡੇ ਕੋਲ ਵੀਰ ਵਾ, ਭਗਤ ਵਾ, ਤੇ ਇਹ ਮੈਂ ਲਗਭਗ ਮੈਨੂੰ ਐਤਕੀ ਫਰਵਰੀ ਦੇ ਵਿੱਚ 2 ਸਾਲ ਹੋ ਜਾਣੇ ਇਸ ਬੱਚੇ ਨੂੰ ਲੈ ਕੇ ਆਏ ਨੂੰ, ਪੈਟਰੋਲ ਪੰਪ ਤੋਂ ਲੈ ਕੇ ਆਇਆ ਸੀਗਾ। ਪੰਜਾਬੀ ਬੱਚਾ ਵਾ, ਪੰਜਾਬੀ ਬੋਲਦਾ ਵਾ, ਪਰ ਇਹਦਾ ਪਰਿਵਾਰ ਨਹੀਂ ਲੱਭ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋ ਸਕਦਾ ਵਾ ਜਿਵੇਂ ਮਾਂ ਦਾ ਪਰਿਵਾਰ ਲੱਭਾ ਪੱਟੀ ਵਾਲੀ ਦਾ, ਇਸ ਬੱਚੇ ਦਾ ਪਰਿਵਾਰ ਵੀ ਲੱਭ ਜੇ। ਆ ਨਿੱਕੇ ਨਿੱਕੇ ਮੇਰੇ ਕੋਲ ਬੱਚੇ। ਹਾਂ ਬਾਬਾ, ਇਹਨਾਂ ਨੇ ਵੀ ਹੁਣ ਜੱਫੀ ਪਾਉਣੀ ਆ ਮੇਰੇ ਨਾਲ। ਆ ਵੇਖੋ ਕਿੰਨਾ ਪਿਆਰ ਕਰਦੇ ਆ। ਸੋ ਦੀਵਾਲੀ ਦੇ ਵਿੱਚ ਸੰਗਤ ਜੀ ਹੁਣ ਸਾਨੂੰ ਇੱਥੇ ਕਾਫੀ ਚੀਜ਼ਾਂ ਦੀ ਵੀ ਲੋੜ ਵਾ, ਜਿਵੇਂ ਹੁਣ ਸਿਆਲ ਦੇ ਵਿੱਚ ਇਹਨਾਂ ਦੇ ਸਿਆਲੀ ਕੱਪੜਿਆਂ ਦੀ ਲੋੜ ਵਾ, ਬਿਸਤਰਿਆਂ ਦੀ ਲੋੜ ਵਾ, ਮੰਜਿਆਂ ਦੀ ਲੋੜ ਵਾ। ਨਾਲ ਦੀ ਨਾਲ ਸਾਨੂੰ ਜਿਵੇਂ ਵਾਸ਼ਿੰਗ ਮਸ਼ੀਨ, ਵੱਡੀ ਵਾਸ਼ਿੰਗ ਮਸ਼ੀਨ ਦੀ ਲੋੜ ਆ। ਠੀਕ ਹੈ ਜੀ, ਖਾ ਲਾ ਭੈਣ, ਖਾ ਲਾ ਤੂੰ, ਖਾ ਲਾ, ਖਾਨਾ ਮੈਂ, ਖਾਨਾ, ਖਾਨਾ, ਖਾਨਾ। ਜਿਵੇਂ ਦੀਵਾਲੀ, ਉਹ ਦੂਜਾ ਹੁਣ ਸਿਆਲ ਆਉਣ ਵਾਲਾ ਵਾ, ਸਿਆਲੀ ਕੱਪੜਿਆਂ ਦੀ ਲੋੜ ਵਾ, ਵਾਸ਼ਿੰਗ ਮਸ਼ੀਨ ਦੀ ਲੋੜ ਆ, ਜਿਹੜੀ ਵੱਡੀ ਵਾਸ਼ਿੰਗ ਮਸ਼ੀਨ ਹੁੰਦੀ ਜਿਹਦੇ ਵਿੱਚ ਕੰਬਲ ਵੀ ਧੋਤੇ ਜਾਣ। ਨਾਲ ਦੀ ਨਾਲ ਸਾਨੂੰ ਇੱਕ ਕੈਂਡੀ ਦੀ ਲੋੜ ਆ ਜਿਹਦੇ ਵਿੱਚ ਜਿਹੜੀ ਹੁੰਦੀ ਆ ਡੈੱਡ ਬੋਡੀ ਉਹ ਪਾਈ ਜਾਵੇ, ਕਿਉਂਕਿ ਜਦੋਂ ਸਾਨੂੰ ਇੱਥੇ ਕੋਈ ਡੈਥ ਹੁੰਦੀ ਆ, ਰਾਤ ਬਰਾਤੇ ਡੈਥ ਹੁੰਦੀ ਆ, ਤੇ ਸਾਨੂੰ ਕਿਤੋਂ ਮਤਲਬ ਕਿ ਕਿਰਾਏ ਤੇ ਜਾਂ ਕਿਤੋਂ ਮੰਗ ਕੇ ਸਾਨੂੰ ਇਹ ਲੈ ਕੇ ਆਉਣੀ ਪੈਂਦੀ ਆ ਜਿਹੜੀ ਹੁੰਦੀ ਡੈੱਡ ਬੋਡੀ ਵਾਲੀ ਮਸ਼ੀਨ। ਨਾਲ ਦੀ ਨਾਲ ਹੁਣ ਭੈਣਾਂ ਦਾ ਜਿਵੇਂ ਤੁਹਾਨੂੰ ਮੈਂ ਵਿਖਾਉਣ ਲੱਗਾ ਵਾਂ ਕਿ ਉਹ ਜਿਹੜਾ ਸ਼ੈੱਡ ਵਾ, ਉੱਥੇ ਸੰਗਤ ਜੀ ਭੈਣਾਂ ਨੂੰ ਵਿਚਾਰੀਆਂ ਨੂੰ ਟੈਂਪਰੇਰੀ ਅਸੀਂ ਰੱਖ ਰਹੇ ਹਾਂ, ਸ਼ੈੱਡ ਦੇ ਥੱਲੇ ਰੱਖ ਰਹੇ ਹਾਂ। ਨਾ ਉਹਦੀ ਕੋਈ ਕੰਧ ਹੈਗੀ ਆ, ਨਾ ਕੋਈ ਉਹਦਾ ਕੋਈ ਹੈਗਾ ਵਾ, ਕੋਈ ਬੈੱਡ ਲੱਗਾ ਵਾ, ਕਿਉਂਕਿ ਇਹ ਸਾਡਾ ਹੈਗਾ ਤੇ ਆਸ਼ਰਮ ਵੀਰਾਂ ਵਾਸਤੇ ਸੀਗਾ, ਪਰ ਜਦੋਂ ਕੋਈ ਰੋਡ ਤੋਂ ਭੈਣ ਲੈ ਕੇ ਆ, ਕੋਈ ਫੋਨ ਲਾਉਂਦਾ ਕਿ ਕੋਈ ਰੋਡ ਤੇ ਭੈਣ ਤੁਰੀ ਫਿਰਦੀ ਆ, ਫਿਰ ਰਿਹਾ ਨਹੀਂ ਜਾਂਦਾ। ਤੇ ਅਸੀਂ ਇੱਕ ਜੀ ਕਹਿੰਦੇ ਨੇ ਆਰਟੀਫਿਸ਼ੀਅਲ ਜਿਹਾ ਇੱਥੇ ਭੈਣਾਂ ਨੂੰ ਸਵਾ ਦੇਈਦਾ ਵਾ। ਪਰ ਹੁਣ ਸਿਆਲ ਆਉਣ ਵਾਲਾ, ਠੰਡ ਜ਼ਿਆਦਾ ਹੋ ਜਾਣੀ ਆ। ਜਿਹੜਾ ਇੱਥੇ ਜਿਹੜੇ ਤੁਹਾਨੂੰ ਦਿਖਾ ਰਿਹਾ ਵਾ, ਆਹ ਜਿਹੜੇ ਕੰਧ ਵਾ, ਇੱਥੇ ਅਸੀਂ ਦੋ ਤਿੰਨ ਕਮਰੇ ਬਣਾ ਕੇ ਪਾਵਾਂਗੇ। ਸੋ ਇੱਥੇ ਕਮਰਿਆਂ ਦੀ ਲੋੜ ਵਾ। ਇੱਕ ਹੁਣ ਜਿਹੜੀ ਤੁਹਾਨੂੰ ਦੱਸਾਂ ਕਿ ਸਾਨੂੰ ਇੱਕ ਗੱਡੀ ਦੀ ਲੋੜ ਆ, ਕਿਉਂਕਿ ਗੱਡੀ ਮੇਰੇ ਕੋਲ ਛੋਟੀ ਆ। ਵੀਰਾਂ ਨੇ ਆਖਣਾ ਕਿ ਵੀਰ ਬਹੁਤ ਡਿਮਾਂਡਾਂ ਕਰੀ ਜਾਂਦਾ, ਅੱਗੇ ਸਾਨੂੰ ਕਦੀ ਲੋੜ ਨਹੀਂ ਸੀ ਪਈ, ਇੰਨਾ ਕਦੀ ਕਿਹਾ ਨਹੀਂ ਸੀ, ਪਰ ਹੁਣ ਜਿਵੇਂ ਜਿਵੇਂ ਸੰਗਤ ਵੱਧ ਰਹੀ ਆ ਵੀਰ ਜੀ, ਤਿਵੇਂ ਤਿਵੇਂ ਆਪਣੀਆਂ ਜ਼ਰੂਰਤਾਂ ਵੀ ਵੱਧ ਰਹੀਆਂ ਵਾ। ਮੈਂ ਹੁਣ ਇਹਨਾਂ ਭੈਣ ਭਰਾਵਾਂ ਵਾਸਤੇ ਮੰਗ ਰਿਹਾ ਵਾਂ, ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੇ ਅਕਾਊਂਟ 'ਚ ਪੈਸੇ ਪਾਓ, ਤੁਸੀਂ ਆਪ ਆਣ ਕੇ ਇੱਥੇ ਇੱਟਾਂ ਦੀ, ਰੇਤਾ ਦੀ, ਬਜਰੀ ਦੀ, ਸੀਮੈਂਟ ਦੀ ਸੇਵਾ ਕਰ ਸਕਦੇ ਜੀ। ਜਾਂ ਸਾਨੂੰ ਇੱਕ ਹੁਣ ਜਿਵੇਂ ਗੱਡੀ ਦੀ ਲੋੜ ਆ, ਪਿੱਕੇ ਦੀ ਲੋੜ ਆ, ਉਹ ਤੁਸੀਂ ਜ਼ਰੂਰ ਸਾਥ ਦਿਓ, ਕਿਉਂਕਿ ਜਦੋਂ ਹੁਣ ਕੋਈ ਡੈੱਡ ਬੋਡੀ ਲੈ ਕੇ ਜਾਈਦੀ ਆ, ਉਹ ਵੀ ਉਸੇ ਗੱਡੀ ਦੀ ਆਪਣੀ ਵਰਨਾ 'ਚ ਲੈ ਕੇ ਜਾਈਦੀ ਆ, ਜਾਂ ਕੋਈ ਭਗਤ ਨੂੰ ਛੁਡਵਾ ਕੇ ਲਿਆਉਣਾ ਵਾ, ਉਹ ਵੀ ਉਹਦੇ 'ਚ ਲੈ ਕੇ ਜਾਈਦਾ ਵਾ। ਫਿਰ ਉਹਦੇ 'ਚ ਟੀਮ ਪੂਰੀ ਜਾਂਦੀ ਨਹੀਂ ਆ, ਦੋ ਤਿੰਨ ਜਣੇ ਜਾਣੇ ਆ ਜਿਹੜੇ ਗੱਡੀ 'ਚ ਬਹਿੰਦੇ, ਕਿਉਂਕਿ ਇੱਕ ਦੋ ਜਣੇ ਉੱਧਰੋਂ ਵੀ ਲੈ ਕੇ ਆਉਣੇ ਹੁੰਦੇ ਆ। ਜੇਕਰ ਪਿੱਕੇ ਦੀ ਸਪੋਰਟ ਹੋ ਜੇ ਤਾਂ ਬੜਾ ਵਧੀਆ ਹੋਊਗਾ, ਕਿਉਂਕਿ ਜਦੋਂ ਮੰਡੀ ਜਾਈਦਾ ਵਾ, ਸੌਦਾ ਲੈਣ ਜਾਈਦਾ, ਹੁਣ 80 90 ਆਪਣੇ ਕੋਲ 70 80 ਭਗਤ ਵਾ, ਉਹਨਾਂ ਵਾਸਤੇ ਜੇ ਹਫ਼ਤੇ ਦਾ ਸੌਦਾ ਲੈ ਕੇ ਆਉਣਾ ਤੇ ਵਰਨਾ ਦੇ ਵਿੱਚ ਆਉਂਦਾ ਨਹੀਂ ਆ। ਸੋ ਪਿੱਕਾ ਹੋਊਗਾ ਤੇ ਬੜੀ ਸਾਨੂੰ ਉਸ ਦੀ ਜਿਹੜੀ ਆ ਸਹੂਲਤ ਹੋ ਜੂਗੀ। ਸੋ ਜੇਕਰ ਕਿਸੇ ਵੀਰ ਭਰਾ ਨੇ ਆਉਣਾ ਹੋਵੇ, ਪਿੰਡ marhana ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਅਨਾਥ ਆਸ਼ਰਮ ਆ। ਉੱਪਰ ਸਾਡਾ ਮੋਬਾਈਲ ਨੰਬਰ ਵੀ ਦਿੱਤਾ ਸਕਰੀਨ ਦੇ ਉੱਪਰ, ਗੂਗਲ ਪੇ ਨੰਬਰ ਵੀ ਦਿੱਤਾ ਵਾ। ਸੋ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਦਿਓ, ਸਾਥ ਦਿਓ। ਤੇ ਮੈਂ ਆਸ ਕਰਦਾ ਵਾਂ ਕਿ ਦੀਵਾਲੀ ਦੇ ਮੌਕੇ ਜ਼ਰੂਰ ਜਿਹੜੀਆਂ ਰੱਬੀ ਰੂਹਾਂ ਵਾ, ਉਹਨਾਂ ਨੂੰ ਮਿਲਣ ਮੇਰੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਭੈਣ ਭਰਾ ਜ਼ਰੂਰ ਆਉਣਗੇ ਜੀ। ਬਾਕੀ ਹੁਣ ਜਿਵੇਂ ਸਾਨੂੰ ਸੰਗਤ ਜੀ ਇੱਥੇ ਸਿਆਲ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜਿਵੇਂ ਤੁਹਾਨੂੰ ਮੈਂ ਦੱਸ ਦਿੱਤਾ ਸੀ ਵੀ ਇੱਥੇ ਥਾਂ ਜਿਹੜੇ ਆ ਕਮਰੇ ਪਾਉਣੇ ਆ, ਉਹ ਜ਼ਰੂਰ ਸਹਿਯੋਗ ਦਿਓ, ਕਿਉਂਕਿ ਠੰਡ ਦੇ ਵਿੱਚ ਆਪਾਂ ਆਪਣੇ ਮਾਵਾਂ ਨੂੰ, ਆਪਣੇ ਬੱਚਿਆਂ ਨੂੰ ਸੰਭਾਲ ਸੰਭਾਲ ਰੱਖਦੇ ਹਾਂ। ਪਰ ਮੇਰੇ ਕੋਲ ਜਿੰਨਾ ਕੁ ਮੈਂ ਕਰ ਸਕਦਾ ਵਾਂ, ਮੈਂ ਆਪਣੇ ਕੋਲੋਂ ਕਰ ਰਿਹਾ ਵਾਂ, ਪਰ ਨਾਲ ਹੁਣ ਤੁਹਾਡੇ ਸਹਿਯੋਗ ਦੀ ਵੀ ਲੋੜ ਆ। ਸੋ ਜਿਹੜੇ ਵੀਰ ਭਰਾ ਸੇਵਾ ਕਰ ਸਕਦੇ ਜ਼ਰੂਰ ਕਰਿਓ, ਤੇ ਜਿਹੜੇ ਵੀਰ ਭਰਾ ਸੇਵਾ ਨਹੀਂ ਕਰ ਸਕਦੇ ਉਹ ਇਸ ਵੀਡੀਓ ਨੂੰ ਸ਼ੇਅਰ ਕਰਕੇ ਹੀ ਸੇਵਾ ਕਰ ਸਕਦੇ ਆ, ਕਿਉਂਕਿ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਸੇਵਾਦਾਰ ਕੋਲ ਪਹੁੰਚ ਜੇ ਤੇ ਉਹ ਸੇਵਾ ਕਰ ਸਕਦਾ ਵਾ, ਇਹਦੇ ਵਿੱਚ ਤੁਹਾਡਾ ਵੀ ਹਿੱਸਾ ਪੈ ਜਾਊਗਾ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਠੀਕ।